ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ ਪੰਜਾਬੀ ਇੰਡਸਟਰੀ ਦੇ ਉਸ ਸਿਤਾਰੇ ਦੇ ਬਾਰੇ ਜਿਨ੍ਹਾਂ ਦਾ ਹਰ ਕੋਈ ਮੁਰੀਦ ਹੈ, ਜਿਨ੍ਹਾਂ ਨੂੰ ਹਰ ਕੋਈ ਸੁਣਨਾ ਪਸੰਦ ਕਰਦਾ ਹੈ। ਗੱਲ ਕਰ ਰਹੀ ਹਾਂ ਮੈਂ Satinder Singh Saini ਦੀ। ਤੁਸੀਂ ਥੋੜਾ ਬਹੁਤ ਤਾਂ ਗੈਸ ਸਹੀ ਕਰ ਰਹੇ ਹੋਵੋਗੇ ਕਿ ਮੈਂ ਡਾਕਟਰ Satinder Sartaaj ਦੀ ਗੱਲ ਕਰ ਰਹੀ ਹਾਂ, ਜਿਨ੍ਹਾਂ ਦਾ ਨਾਮ ਡਾਕਟਰ Satinder Sartaaj ਬਣਨ ਤੋਂ ਪਹਿਲਾਂ Satinder Singh Saini ਸੀ। ਸੋ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਜਨਮ ਲੈਂਦੇ ਨੇ, 80s ਦੇ ਬੌਰਨ ਨੇ ਔਰ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ ਹੈ, ਕਿਸ ਤਰ੍ਹਾਂ ਉਹ ਗਾਇਕੀ ਲਾਈਨ ਤੱਕ ਪਹੁੰਚੇ ਨੇ, ਅੱਜ ਉਹਨਾਂ ਦੇ ਬਾਰੇ ਅਸੀਂ ਗੱਲਬਾਤ ਕਰਨੀ ਹੈ। ਸੋ ਡਾਕਟਰ Satinder Sartaaj ਨੇ ਆਪਣੀਆਂ ਸਟੱਡੀਜ਼ ਜਿਹੜੀਆਂ ਨੇ ਕੰਪਲੀਟ ਕੀਤੀਆਂ, ਮਿਊਜ਼ਿਕ ਦੇ ਵਿੱਚ ਉਹਨਾਂ ਨੇ ਆਪਣੀ ਸਟੱਡੀ ਕੰਪਲੀਟ ਕੀਤੀ, PhD ਕੀਤੀ, ਡਾਕਟਰ ਲਿਖਵਾਇਆ ਅੱਗੇ ਔਰ ਉਹਨਾਂ ਦਾ ਬਹੁਤ ਵੱਡਾ ਸੁਪਨਾ ਸੀ ਕਿ ਉਹ ਪ੍ਰੋਫੈਸਰ ਬਣਨ। ਜ਼ਿੰਦਗੀ ਦੇ ਵਿੱਚ ਅਗਰ ਉਹਨਾਂ ਨੇ ਇੱਕ ਸੁਪਨਾ ਦੇਖਿਆ ਸੀ ਤਾਂ ਸਿਰਫ ਇਹ ਸੁਪਨਾ ਦੇਖਿਆ ਕਿ ਉਹ ਕਦੋਂ ਪ੍ਰੋਫੈਸਰ ਬਣਨਗੇ। ਉਹਦੇ ਲਈ ਉਹਨਾਂ ਨੇ ਜੀ ਜਾਨ ਮਿਹਨਤ ਕੀਤੀ, ਕਾਲਜ ਦੇ ਵਿੱਚ ਟੌਪ ਕੀਤੇ, ਬਹੁਤ ਸਾਰੇ ਮਿਊਜ਼ੀਕਲ ਇਨਸਟਰੂਮੈਂਟਸ ਪਲੇ ਕਰਨੇ ਵੀ ਸਿੱਖੇ, ਉਹਨਾਂ ਨੂੰ ਬਹੁਤ ਸਾਰੇ ਇਨਸਟਰੂਮੈਂਟਸ ਜਿਹੜੇ ਨੇ ਉਹਨਾਂ ਤੇ ਪਲੇ ਕਰਨਾ ਵੀ ਆਉਂਦਾ ਹੈ ਔਰ ਕ੍ਰੀਏਟੀਵਿਟੀ ਵੀ ਉਹਨਾਂ ਦੇ ਜ਼ਰੀਏ ਇਹਨਾਂ ਨੇ ਬਹੁਤ ਸਾਰੀ ਕੀਤੀ। ਗੱਲ ਕਰਾਂਗੇ ਕਿ ਡਾਕਟਰ Satinder Sartaaj ਕਿਵੇਂ ਬਣੇ। ਪ੍ਰੋਫੈਸਰ ਦੀ ਜੌਬ ਇਹਨਾਂ ਨੇ 6-7 ਸਾਲ ਕੀਤੀ ਔਰ ਮਾਸਟਰਸ ਦੇ ਬੱਚਿਆਂ ਨੂੰ ਪੜ੍ਹਾਉਂਦੇ ਰਹੇ ਯੂਨੀਵਰਸਿਟੀਜ਼ ਦੇ ਵਿੱਚ ਔਰ ਇਹ ਬ੍ਰਾਂਡ ਐਮਬੈਸਡਰ ਯਾਨੀ ਕਿ ਉਸ ਯੂਨੀਵਰਸਿਟੀ ਦੇ ਐਮਬੈਸਡਰ ਵੀ ਬਣੇ। ਔਰ ਸਭ ਤੋਂ ਵੱਡੀ ਗੱਲ ਇਹ ਸੀ, ਡਾਕਟਰ Satinder Sartaaj ਦੀ ਅਸੀਂ ਅਕਸਰ ਗੱਲਾਂ ਸੁਣਦੇ ਹਾਂ ਕਿ ਜਿਸ ਦਿਨ ਉਹਨਾਂ ਨੂੰ ਐਮਬੈਸਡਰ ਡਿਕਲੇਅਰ ਕੀਤਾ, ਜਿਸ ਦਿਨ ਉਹਨਾਂ ਨੂੰ ਐਮਬੈਸਡਰ ਬਣਾਇਆ ਗਿਆ, ਉਸ ਦਿਨ ਉਹ ਕਹਿ ਰਹੇ ਨੇ ਕਿ ਮੇਰੀ ਜ਼ਿੰਦਗੀ ਦੇ ਬਹੁਤ ਸਾਰੇ ਸੁਪਨੇ ਪੂਰੇ ਹੋਏ। ਪਰ ਜਿੱਦਾਂ ਹੀ ਉਹ ਮਿਊਜ਼ਿਕ, ਕਿਉਂਕਿ ਐਜ਼ ਯੂਜੂਅਲ ਜਿਵੇਂ ਉਹ ਮਿਊਜ਼ਿਕ ਦੇ ਵਿੱਚ ਰਹਿੰਦੇ ਸੀਗੇ, ਸੋ ਮਿਊਜ਼ਿਕ 'ਚ ਰਹਿੰਦੇ ਰਹਿੰਦੇ ਉਹਨਾਂ ਨੇ ਗਾਇਕੀ ਦੇ ਵੱਲ ਵੀ ਰੁਖ ਕੀਤਾ। ਸਾਈਂ ਜਦੋਂ ਉਹਨਾਂ ਦਾ ਗਾਣਾ ਆਉਂਦਾ ਹੈ, ਉਹ ਗਾਣਾ ਡਾਕਟਰ Satinder Sartaaj ਦੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ, ਜਿਸ ਤੋਂ ਬਾਅਦ ਡਾਕਟਰ Satinder Sartaaj ਜੋ ਨੇ ਪੂਰੇ ਦੁਨੀਆ ਦੇ ਵਿੱਚ ਫੇਮਸ ਹੋ ਗਏ। ਉਹਨਾਂ ਦੇ ਸ਼ੋਜ਼ ਜਿਹੜੇ ਨੇ ਹਰ ਕੋਈ ਪਸੰਦ ਕਰਦਾ ਹੈ ਔਰ ਕਿਸ ਤਰ੍ਹਾਂ ਡਾਕਟਰ Satinder Sartaaj ਦੇ ਗਾਣੇ ਨੂੰ ਪਸੰਦ ਕੀਤਾ ਜਾਂਦਾ ਹੈ, ਉਹਨਾਂ ਨੇ ਪੋਇਟਰੀ ਲਿਖਣੀ ਕਿਸ ਤਰ੍ਹਾਂ ਸ਼ੁਰੂ ਕੀਤੀ, ਇਹਦੇ ਬਾਰੇ ਹੁਣ ਤੁਹਾਨੂੰ ਦੱਸ ਦਿੰਦੀ ਮੈਂ ਕਿ ਪਿੰਡਾਂ ਦੇ ਵਿੱਚੋਂ ਕਹਿੰਦੇ ਨੇ ਕਿ ਅਕਸਰ ਹਿਮਾਚਲ ਤੋਂ ਜਾਂ ਕਿਤੋਂ ਵੀ ਦੂਰ ਦਰਾਡੇ ਤੋਂ ਮੰਗਣ ਵਾਲੇ ਉਹਨਾਂ ਦੇ ਪਿੰਡਾਂ ਦੇ ਵਿੱਚ ਆਉਂਦੇ ਸੀਗੇ। ਕਿਸੇ ਨੇ ਦਾਨ ਕਰਤਾ, ਕਿਸੇ ਨੇ ਨਹੀਂ ਦਾਨ ਕੀਤਾ। ਅਗਰ ਉਹਨਾਂ ਨੂੰ ਦਾਨ ਕਰ ਵੀ ਦਿੰਦੇ ਸੀ ਤਾਂ ਵੀ ਉਹ ਹੱਥ ਜੋੜ ਕੇ ਨਿਕਲ ਜਾਂਦੇ ਸੀ। ਅਗਰ ਕੋਈ ਕਹਿ ਦਿੰਦਾ ਸੀਗਾ, ਜਿਵੇਂ ਕੋਈ ਰੂਡਲੀ ਬੋਲ ਕੇ ਭੇਜ ਦਿੰਦਾ ਜਾਂ ਨਾਰਮਲੀ ਕੋਈ ਹੱਥ ਵੀ ਜੋੜ ਦਿੰਦਾ, ਤਾਂ ਤਾਂ ਵੀ ਜੋ ਨੇ ਹੱਥ ਜੋੜ ਕੇ ਨਿਕਲ ਜਾਂਦੇ ਸੀ। ਸੋ ਡਾਕਟਰ Satinder Sartaaj ਦਾ ਕਹਿਣਾ ਹੈ ਕਿ ਜਦੋਂ ਮੈਂ ਪੋਇਟਰੀ ਲਿਖਣੀ ਸ਼ੁਰੂ ਕੀਤੀ, ਮੈਂ ਉਹਨਾਂ ਲੋਕਾਂ ਤੋਂ ਇੰਪ੍ਰੈਸ ਹੋ ਕੇ ਪੋਇਟਰੀ ਲਿਖਣੀ ਸ਼ੁਰੂ ਕੀਤੀ ਕਿ ਉਹ ਲੋਕ ਜਿਹੜੇ ਮੰਗਣ ਵਾਲੇ ਆਉਂਦੇ ਨੇ, ਉਹਨਾਂ ਤੋਂ ਵੱਡਾ ਦਿਲ ਕਿਸੇ ਦਾ ਵੀ ਨਹੀਂ ਹੋ ਸਕਦਾ। ਅਗਰ ਕੋਈ ਦੇ ਦਿੰਦਾ ਤਾਂ ਵੀ ਠੀਕ ਹੈ, ਅਗਰ ਨਹੀਂ ਦਿੰਦਾ ਤਾਂ ਵੀ ਹੱਸ ਕੇ ਜਾਂਦੇ ਨੇ। ਸੋ ਉਸ ਤੋਂ ਇੰਪ੍ਰੈਸ ਹੋ ਕੇ, ਉਹਨਾਂ ਦੇ ਦਿਲ ਤੋਂ ਇੰਪ੍ਰੈਸ ਹੋ ਕੇ ਡਾਕਟਰ Satinder Sartaaj ਨੇ ਪੋਇਟਰੀ ਲਿਖਣੀ ਸ਼ੁਰੂ ਕੀਤੀ ਤੇ ਡਾਕਟਰ Satinder Sartaaj ਦੀ ਪੋਇਟਰੀ ਪੂਰੀ ਦੁਨੀਆ ਦੇ ਵਿੱਚ ਮਕਬੂਲ ਹੋਈ। ਸੋ ਕਿਹੜੇ ਕਿਹੜੇ ਗਾਣੇ ਉਹਨਾਂ ਨੇ ਇੰਡਸਟਰੀ ਦੇ ਵਿੱਚ ਹਿੱਟ ਦਿੱਤੇ ਨੇ, ਉਹਦੇ ਬਾਰੇ ਅਸੀਂ ਗੱਲ ਕਰ ਲੈਂਦੇ ਹਾਂ ਕਿ ਦਿਲਾਂ ਦੀ ਗੱਲ, ਸੱਜਣ ਰਾਜੀ, ਜਿਵੇਂ ਸਾਈਂ ਦੀ ਅਸੀਂ ਗੱਲ ਕੀਤੀ ਕਿ ਸਾਈਂ ਗਾਣੇ ਤੋਂ ਉਹਨਾਂ ਦੀ ਜ਼ਿੰਦਗੀ ਬਦਲੀ। ਉਡਾਰੀਆਂ ਗਾਣਾ, ਇਸ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ। ਉਡਾਰੀਆਂ 2.0 ਯਾਨੀ ਕਿ ਇੱਕੋ ਮਿੱਕੇ ਫਿਲਮ ਦੇ ਵਿੱਚ ਵੀ ਉਹਨਾਂ ਦਾ ਇੱਕ ਹੋਰ ਗਾਣਾ ਆਇਆ ਸੀ। ਰੁਤਬਾ, ਫੁੱਲ ਤੇ ਖੁਸ਼ਬੂ, ਇੱਕੋ ਮਿੱਕੇ, ਤਿਤਲੀ, ਬਗੀਚੀ, ਜਲਸਾ, ਕਮਾਲ ਹੋ ਗਿਆ, ਮਾਸੂਮੀਅਤ ਗਾਣੇ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ ਇਹਨਾਂ ਦੇ। ਫਿਰ ਬਹੁਤ ਸਾਰੀਆਂ ਕੋਸ਼ਿਸ਼ ਤਾਂ ਕਰੀਏ, ਹੋਰ ਸਾਈਂ ਵੇ, ਜਿਵੇਂ ਕਿ ਅਸੀਂ ਪਹਿਲਾਂ ਵੀ ਇਹਦਾ ਜ਼ਿਕਰ ਕਰ ਲਿਆ, ਨਿਹਾਰ ਲੈਣ ਦੇ, ਨਿੱਕੀ ਜਿਹੀ ਕੁੜੀ, ਸੋ ਇਦਾਂ ਦੇ ਬਹੁਤ ਸਾਰੇ ਸੁਪਰ ਹਿੱਟ ਗਾਣੇ ਨੇ। ਅਸੀਂ ਇਹ ਕਹਿ ਸਕਦੇ ਹਾਂ ਕਿ Satinder Sartaaj, ਡਾਕਟਰ Satinder Sartaaj ਨੇ ਇੰਡਸਟਰੀ ਨੂੰ ਜਿੰਨੇ ਵੀ ਗਾਣੇ ਦਿੱਤੇ ਨੇ, ਉਹ ਸਾਰੇ ਸੁਪਰ ਡੁਪਰ ਹਿੱਟ ਰਹੇ। ਔਰ ਅਗਰ ਗੱਲ ਕਰੀਏ ਉਹਨਾਂ ਦੇ ਪਰਿਵਾਰ ਦੀ, ਤਾਂ ਉਹਨਾਂ ਦਾ 2010 ਦੇ ਵਿੱਚ ਵਿਆਹ ਹੋਇਆ ਗੌਰੀ ਨਾਮ ਦੀ ਲੜਕੀ ਦੇ ਨਾਲ। ਸੋ Satinder Sartaaj ਹਮੇਸ਼ਾ ਆਪਣੀ ਫੈਮਿਲੀ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖਦੇ ਨੇ, ਇਹ ਆ ਸਾਨੂੰ ਸਭ ਨੂੰ ਪਤਾ ਹੈ, ਔਰ ਖੁਦ ਵੀ ਬਹੁਤ ਘੱਟ ਲੋਕਾਂ 'ਚ ਵਿਚਰਦੇ ਨੇ। ਡਾਕਟਰ Satinder Sartaaj ਦਾ ਕਹਿਣਾ ਹੈ ਕਿ ਉਹਨਾਂ ਤੱਕ, ਉਹਨਾਂ ਦੀ ਟੀਮ ਦੇ ਵੱਲੋਂ ਵੀ ਉਹਨਾਂ ਤੱਕ ਕਦੇ ਗੱਲ ਨਹੀਂ ਆਉਂਦੀ ਕਿ ਕਿਹੜੇ ਉਹਨਾਂ ਦੇ ਮੁਰੀਦ ਨੇ ਜਾਂ ਕਿਹੜੇ ਨਹੀਂ, ਕਿਉਂਕਿ ਉਹਨਾਂ ਦੀ ਗਾਇਕੀ, ਉਹਨਾਂ ਦਾ ਸਕੂਨ, ਉਹਨਾਂ ਦਾ ਜੋ ਵੀ ਇੱਕ ਔਰਾ ਹੈ, ਉਹ ਸਿਰਫ ਆਪਣੀ ਪੋਇਟਰੀ, ਆਪਣੀ ਲਿਖਤ ਤੱਕ ਹੀ ਸੀਮਤ ਹੈ। ਔਰ ਉਹਨਾਂ ਦੇ ਘਰ ਦੇ ਵਿੱਚ ਇੱਕ ਬੜੀ ਖਾਸ ਚੀਜ਼ ਹੈ, ਬੜੀ ਖਾਸ ਜਗ੍ਹਾ ਹੈ, ਜਿਸ ਦਾ ਨਾਮ ਹੈ ਅਹਿਸਾਸਾਂ ਦੀ ਦੁਕਾਨ। ਸੋ ਕੀ ਹੈ ਉਹ ਅਹਿਸਾਸਾਂ ਦੀ ਦੁਕਾਨ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਕਿ ਡਾਕਟਰ Satinder Sartaaj ਦੇ ਘਰ ਜੋ ਅਹਿਸਾਸਾਂ ਦੀ ਦੁਕਾਨ ਨਾਮ ਦਾ ਇੱਕ ਕਮਰਾ ਬਣਿਆ ਹੋਇਆ ਹੈ, ਉਸ ਦੇ ਵਿੱਚ ਡਾਕਟਰ Satinder Sartaaj ਜੋ ਨੇ ਆਪਣੇ ਫੈਨਸ, ਆਪਣੇ ਮੁਰੀਦ ਜਿਹੜੇ ਉਹਨਾਂ ਦੇ ਨੇ, ਉਹਨਾਂ ਦੇ ਵੱਲੋਂ ਦਿੱਤੇ ਗਏ ਤੋਹਫੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਫਰੇਮ ਕਰਾ ਕੇ ਰੱਖਦੇ ਨੇ, ਉਹਨਾਂ ਨੂੰ ਸੰਭਾਲ ਕੇ ਰੱਖਦੇ ਨੇ, ਮੈਮਰੀ ਸੇਵ ਕਰਕੇ ਰੱਖਦੇ ਨੇ, ਕਿਉਂਕਿ ਉਹਨਾਂ ਦੇ ਲਈ ਬਹੁਤ ਅਹਿਮੀਅਤ ਰੱਖਦੀਆਂ ਨੇ ਚੀਜ਼ਾਂ, ਬਹੁਤ ਮਾਇਨੇ ਰੱਖਦੀਆਂ ਨੇ, ਕਿਉਂਕਿ ਇਦਾਂ ਦਾ ਪਿਆਰ ਕਿਸਮਤ ਵਾਲਿਆਂ ਨੂੰ ਮਿਲਦਾ, ਡਾਕਟਰ Satinder Sartaaj ਦਾ ਕਹਿਣਾ। ਇਸ ਤੋਂ ਇਲਾਵਾ ਉਹਨਾਂ ਦੀ ਜ਼ਿੰਦਗੀ ਦੇ ਬਹੁਤ ਸਾਰੇ ਅਲੱਗ ਰੂਲਸ ਐਂਡ ਰੈਗੂਲੇਸ਼ਨਸ ਨੇ, ਜਿਹੜੇ ਕਿ ਹਰ ਕਿਸੇ ਨੂੰ ਪਸੰਦ ਵੀ ਆਉਂਦੇ ਨੇ ਔਰ ਉਹਨਾਂ ਤੋਂ ਬਹੁਤ ਸਾਰੇ ਲੋਕ ਜਿਹੜੇ ਨੇ ਮੋਟੀਵੇਟ ਵੀ ਹੁੰਦੇ ਨੇ। ਸੋ ਡਾਕਟਰ Satinder Sartaaj ਦੇ ਬਾਰੇ ਤੁਸੀਂ ਕੀ ਕੀ ਜਾਣਦੇ ਹੋ ਔਰ ਤੁਹਾਨੂੰ ਉਹਨਾਂ ਦੇ ਬਾਰੇ ਨਵੀਆਂ ਗੱਲਾਂ ਸੁਣ ਕੇ ਕਿੱਦਾਂ ਦਾ ਲੱਗਾ, ਸਾਨੂੰ ਜ਼ਰੂਰ ਦੱਸਣਾ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।